ਅਸੀਂ ਪਹਿਲਾਂ ਵੀ ਮੈਂ ਇਹ ਇਹਦੇ ਬਾਰੇ ਬੋਲਿਆ ਕਿਉਂਕਿ ਮੈਂ ਇਹਨਾਂ ਪਿੰਡਾਂ 'ਚ ਜਾ ਰਿਹਾ ਜਿਵੇਂ ਆਨੰਦਗੜ ਬਾਜਕ ਪੁਰੀਹਾ ਉੱਦਾ ਸਰਕਾਰਗੜ ਕਰਮਗੜ ਕਾਲਚਰਾਣੀ ਇਹ ਅਸੀਂ ਕਹਿੰਦੇ ਆਂ ਬੁਰਜ ਪਿੰਡ ਆ ਹੋਰ ਚ ਮਹਿਮਾ ਤੇ ਇੱਥੇ ਵੀ ਬਹੁਤ ਵੱਡਾ ਨੁਕਸਾਨ ਤੁਸੀਂ ਦੇਖ ਰਹੇ ਹੋ ਵੀ ਇੱਥੇ ੱਲੇ ਹੱਥ ਫਸਲਾ ਲਸਾਨ ਹੀ ਹੋਇਆ ਇੱਥੇ ਫਸਲਾ ਤਬਾਹੀ ਕਰਤੀ ਆ ડાણે-ਦૂણે ਦਾ ਖਤਮ ਹੀ ਕਰਤੇ ਤੂੜੀ ਵੀ ਨਹੀਂ ਪੱਲੇ ਪੈਣੀ ਸੁੱਕਦੀਆਂ ਸਾਗੀਆਂ ਕਣਕਾਂ ਕਰੀ ਨਹੀਂ ਇੱਥੇ ਲੋਕਾਂ ਦਾ ਘਰਾਂ ਦਾ نقصان ਹੋਇਆ ਬਹੁਤ ਜ਼ਿਆਦਾ ਘਰਾਂ ਦੀਆਂ ਵਿੱਚ ਲੋਕਾਂ ਦੀਆਂ ਟੇਕੀਆਂ ਫੁੱਟਦੀਆਂ ਸਭ ਤੋਂ ਵੱਡਾ نقصان ਹੋਇਆ ਇਸ ਏਰੀਆ ਦੇ ਵਿੱਚ ਸੋਲਰ ਆ ਗਏ ਮੋਟਰਾਂ ਬਹੁਤ ਸੋਲਰ ਦੀਆਂ ਮੋਟਰਾਂ ਜਿੰਨੀਆਂ ਪਲੇਟਾਂ ਨੇ ਉਹ ਸਾਰੀਆਂ ਤਬਾਹ ਕਰਤੀਆਂ ਬਾਈ ਖੜਾ 3,60,000 ਰੁਪਏ ਨੇ ਲਾ ਕੇ ਕੋਲ ਜਾਨ ਪੱਲਿਓ ਸੋਲਰ ਆਪਣੀ ਸੋਲਰ ਵਾਲੀ ਮੋਟਰ ਲਵਾਈ ਸੀਗੀ ਉਹ ਸਾਰੀਆਂ ਪਲੇਟਾਂ ਉਹ ਤੋਂ ਖਤਮ ਕਰਤੀਆਂ ਕੋੜੇ ਬੰਦਾ ਕਿਵੇਂ ਬਹਾਲ ਹੋ ਜੂਗਾ ਯਾਰ ਆ ਇਸਲੇ ਨਹੀਂ ਆਪਦੇ ਖਰਚੇ ਦੇ ਮੋਟਰ ਆਏ 364 ਦੀ ਲੋ ਜੀ ਤਾਂ ਇਹਨਾਂ ਦੀ ਧਾਰਾ ਚੋਰੀ ਹੋਊਗਾ ਦੋ ਵਾਰ ਹੀ 14 17 ਚੋਰੀ ਹੋਊਗਾ ਕੋਈ ਨਹੀਂ ਆਉਂਦਾ ਇੱਥੇ ਕੋਈ ਕਹਿ ਰਿਹਾ ਉਹ ਨਹੀਂ ਪੁੱਛਿਆ ਸੀ ਇਹ ਚੋਰ ਫੜਦੇ ਵੀ ਹੱਥ ਨੂੰ ਛੱਡ ਜਾਂਦੇ ਆ ਸੋ ਮਾਨ ਸਾਹਿਬ ਇਹ ਡਰਾਮੇ ਕਰਨੇ ਛੱਡ ਦਿਓ ਲੋਕਾਂ ਨੂੰ ਝੜਕਲੇ ਸੁਣਾਉਣੇ ਕਹਾਣੀਆਂ ਸੁਣਾਉਣੀਆਂ ਬੰਦ ਕਰ ਦਿਓ ਲੋਕਾਂ ਕਿ ਜਿਹੜਾ ਤੁਸੀਂ ਰੋਜ਼ ਕਿਸੇ ਨੂੰ ਉਹਨੂੰ ਉਹਨੂੰ ਕਹਿੰਦਾ ਉਹ ਆਹ ਕਹਿੰਦਾ ਮੇਰੀ ਅੱਖਾਂ ਚੱਖਾਪਾ ਐ ਕਰੋਲ ਕੜਾ ਕੀ ਡਰਾਮੇ ਛੱਡਵਾ ਲੋਕਾਂ ਦੀ ਬਾਹ ਫੜ ਯਾਰ ਇਹਨਾਂ ਲੋਕਾਂ ਨੇ ਤੁਹਾਨੂੰ 92 ਬੰਦੇ ਚ ਸਾਕੇ ਦਿੱਤੇ ਯਾਰ ਛੋਡਾ ਇੱਕ ਵੀ ਬੰਦਾ ਨਾ ਕੋਈ ਐਸਟਰੀਮ ਨਾ ਕੋਈ ਕਾਨੂੰਗੋ ਨਾ ਤਹਿਸੀਲਦਾਰ ਨਾ ਕੋਈ ਡੀਸੀ ਨਾ ਤੁਹਾਡਾ ਐਮਐਲਏ ਨਾ ਤੁਹਾਡਾ ਹਲਕਾ ਐਮਐਲਏ ਆਉਣੇ ਕੀ ਹੈ ਕਾ ਥੋੜਾ ਅਮਤਰਤ ਨੇ ਇਥੋਂ ਉਹ ਸਭ ਤੋਂ ਵੱਡਾ ਹੈਗਾ ਫਰਾਡ ਕੀਤਾ ਜਾਣ ਦਾ ਬੰਦਾ ਕੋਈ ਬੰਦਾ ਇੱਥੇ ਬਾਈ ਛੋਡਾ ਆਇਆ ਨਹੀਂ ਹਲਤਕ ਬੰਦਾ ਨਹੀਂ ਆਇਆ ਤੁਸੀਂ ਕਹਿੰਦੇ ਹੁੰਦੇ ਸੀਗੇ ਪਿਛਲੇ ਸਾਲ ਜਿਹੜੀ ਲੋਕਾਂ ਦੀ ਗੜੇ ਮਾਰੀ ਦਾ ਨੁਕਸਾਨ ਹੋਇਆ ਉਹਦਾ ਵੀ ਨੁਕਸਾਨ ਨਹੀਂ ਮਿਲਿਆ ਲੋਕਾਂ ਨੂੰ ਬਿਲਕਾ ਨਹੀਂ ਕੁਝ ਵੀ। ਕਦੇ ਗਰਦੌਰੀਆਂ ਬਾਹਰ ਚੁੰਦੀਆਂ ਰਹਿਣੀਆਂ ਜੀ ਬਾਪ ਜੀ ਪਹਿਲਾਂ ਮਿਲਿਆ ਕਰਨਗੇ ਜੀ। ਫਸਲਾ ਖੇਤ ਚ ਬਾਪ ਜੀ ਜੇਬ ਚ ਇਹ ਡਰਾਮੇ ਬਹੁਤ ਕੀਤੇ। ਯਾਰ ਜਿੰਨਾ ਪੈਸਾ ਤੂੰ ਬਰਵਾਦ ਕਰ ਰਿਹਾ ਹੈ। ਜਿੰਨਾ ਪੈਸਾ ਇਸ ਵੇਲੇ ਤੂੰ ਜਹਾਜਾਂ ਦੇ ਤੇਲ ਖੂਬਦਾ। ਕੇਦਰੀਵਾਲ ਨੂੰ ਪਹਿਲਾਂ ਲੈਣ ਜਾਂਦਾ ਫਿਰ ਲੈ ਕੇ ਆਉਂਦਾ ਫਿਰ ਛੱਡ ਕੇ ਨਾਲ ਫਿਰ ਮੁੜ ਕੇ ਚਾਰ-ਚਾਰ ਗੇੜੇ ਲਾਉਣਾ। ਕਦੇ ਲੈ ਕੇ ਗੈਰੀਬਾਂ ਨੂੰ ਦਿੱਲੀ ਚੜ ਗਿਆ ਕਦੇ ਹਿਮਾਚਲ ਕਦੇ ਕੋਈ ਰਾਤ ਵਾ ਗਿਆ ਅਰਬਾਂ ਪੈਣਾ ਤੇਲ ਥੂਕ ਰਿਹਾ ਇੱਕ ਯਾਜ ਦੇ ਵਿੱਚ ਪੰਜਾਬ ਦੇ ਪੁਜਾਨੇ ਚੋਂ ਕਈ ਅਰਬ ਰੁਪਿਆ ਦਾ ਤੂੰ ਕੋਡਾ ਤੇ ਫੋਟਮਾ ਸਤਿਹਾਰਾਂ ਤੇ ਚੈਨਾਂ ਨੂੰ ਖਰੀਦਣ ਤੇ ਲਾ ਰਿਹਾ ਵੱਡੀਆਂ ਵੱਡੀਆਂ ਰੈਲੀਆਂ ਕਰ ਰਿਹਾ ਕਈ-ਕਈ ਕਰੋੜ ਰੁਪਈਆ 55 56 66 ਕਰੋੜ ਦੀ ਰੈਲੀ ਪਈ ਤੇਰੀ ਮੌਣ ਵਾਲੀ ਇੱਕ ਰੈਲੀ ਬੁਲਟ ਪ੍ਰੂਫ ਟੈਂਟਾਂ ਦੇ ਵਿੱਚ ਰੈਲੀਆਂ ਕਰਦਾ ਕਈ-ਕਈ ਕਰੋੜ ਦੇ ਸਾਊਂਡ ਲਾਉਣਾ ਤੂੰ ਕਹਿੰਦਾ ਮੈਂ ਆਮ ਘਰ ਦਾ ਮੁੰਡਾ ਹਾਂ ਮੈਂ ਇੱਕ ਦਰਮਿਆਨੇ ਘਰ ਚ ਉਠਿਆ ਇਹ ਆਮ ਘਰਾਂ ਦੇ ਮੁੰਡਿਆਂ ਨੂੰ ਬਰਦਾਸ਼ਤ ਨਹੀਂ ਕਰਦੇ ਅੱਜ ਕੱਲ ਨੂੰ ਆਮ ਨਹੀਂ ਰਹਿ ਗਿਆ ਫੁਲਟ ਪ੍ਰੂਫ ਟੈਂਟਾਂ ਦੇ ਵਿੱਚ ਕਈ ਕਈ ਕਰੋਨਾ ਦੇ ਟੈਂਟ ਲਾ ਕੇ ਕਈ ਕਈ ਕੌਂਸਲ ਸਾਊਂਡ ਲਾ ਕੇ ਰੇਲੀਆਂ ਕਰਦਾ ਆ ਆ ਸਾਰ ਲੈ ਲੈ ਉਹਨਾਂ ਦੀ ਬਾਹ ਫੜ ਲਾ 2.5 ਕਿੱਲਿਆਂ ਵਾਲਾ ਬੰਦਾ ਵਿਚਾਰਾ ਕਿਸਾਨ 3.6 ਲੱਖ 60 ਹਜ਼ਾਰ ਦੀ ਮੋਟਰ ਲਵਾਈ ਸੋਲਰ ਵਾਲੀ ਖਤਮ ਕਰਤੀ ਗੱਲਿਆ ਨੇ ਵੀ ਉੱਠ ਖੜੂ ਇਹ ਖਬਰ ਹੈ 2.5 ਕਿੱਲੇ ਵਾਲੇ ਨੇ ਕੋਈ ਖੂ ਪੱਟਿਆ ਹੋਊਗਾ ਉਹ ਗਹਿਣੇ ਤੇ ਉਹ ਕੀ ਕੀਤਾ ਉਹ ਗਾਜੂ ਫੜੇ ਉਹਨਾਂ ਨੇ ਬੈਂਕ ਤੋਂ ਕੋ ਲੋਨ ਕਰਜ਼ਾ ਲਿਆ ਹੋਣਾ ਯਾਰ 2 ਸਾਲ ਹੋ ਗਈ ਨਰਮਾ ਮਰਦੇ ਨੂੰ ਤਾਂ ਮੋਟਰ ਲਵਾਈ ਜੀ ਨੇ 2 ਸਾਲ ਹੋ ਗਏ ਨਰਮਾ ਨੂੰ ਤਾਂ ਪਤਾ ਹੀ ਰਿਆ ਸੁਨਿਆ ਮਾੜੀਆਂ ਵੀ ਮਾੜੇ ਬਈ ਉਹਦਾ ਯਾ ਕੋਈ ਸਾਡਾ ਕਨੈਕਸ਼ਨ ਦਾ ਇੰਤਜ਼ਾਮ ਕਰਕੇ ਦਿਓ ਜੀ ਫਿਰ ਅਸੀਂ ਸਰਬਤੋ ਦਾ ਬਈ ਮਰਦਿਆਂ ਨੇ ਅੱਖ ਚੱਬਿਆ ਇਹ ਅਜਿਆ ਹੈ ਨਰਮਾ ਇਹ ਨਰਮਾ ਹੋਣ ਵਾਟੇ ਲੋਕੀਂ ਨਾਲ ਬਸ ਬਸ ਬਾਕੀ ਗਰਦੌਰੀ ਕਰਕੇ ਸਾਡੇ ਜਜ਼ਬਾਤਾਂ ਨਾਲ ਖੇਡਦੇ ਆ ਦੂਰ ਨਾਲੋਂ ਕੇ ਗਰਦੌਲੀ ਕਰਕੇ ਬਸ ਕੁਝ ਆ ਨਹੀਂ ਲੈਂਦਾ ਮੁੜ ਕੇ ਆਉਂਦਾ ਨਹੀਂ ਬਾਈ ਗਰਦੌਲੀਆਂ ਵੀ ਨਾਂ ਦੀਆਂ ਨੇ ਅੱਛਾ ਜੇ ਦੇਣਗੇ ਉਹ ਪਹਿਲਾਂ ਗੱਲ ਕਰਕੇ ਆਟਿਆਂ 5-4000 ਰੁਪਿਆ ਕਿਲੇ ਦਾ ਪਾ ਦੇਮਗੇ ਨਹੀਂ 15000 ਰੁਪਿਆ ਐਪ ਐ 20 ਤੋਂ ਲੈ ਕੇ ਫਿਰ 30 30 ਵਾ ਵਾਹ ਤੇਲ ਦੇ ਖਰਚੇ ਮਾਨ ਸਾਹਿਬ ਇਧਰ ਅਕਲ ਕਰ ਰਗਾ ਇਧਰ ਹੱਥ ਮਾਰ ਅਕਲ ਨੂੰ ਆਪਣੀ ਵਾ ਇਧਰ ਧਿਆਨ ਦੇ ਲੋਕਾਂ ਦਾ ਤੇ ਮੈਂ ਲੋਕਾਂ ਨੂੰ ਕਹਣਾ ਪੰਜਾਬ ਦਾ ਨੂੰ ਵੀ ਲੋਕਾਂ ਨੂੰ ਘੇਰ ਕੇ ਸਬਾਨ ਕਰੇ ਹੁਣ ਆਉਣਗੇ ਪਿੰਡਾਂ ਦਾ ਫਰਦ ਸੱਤਾਂ ਨੂੰ ਬੁਲਾਉਣਗੇ ਉਹਨੂੰ ਸਾਰਾ ਸਾਰਾ ਪਿੰਡ ਇਕੱਠਾ ਹੋ ਜਿਆ ਕਰੋ ਉੱਥੇ ਜੇ ਬਚਣਾ ਤੇ ਨਹੀਂ ਦਹਾਲਾ ਤੇ ਹੈ ਜਿਹਦਾ ਨੁਕਸਾਨ ਹੋ ਗਿਆ ਜਿਹਦੇ ਗੜੇ ਮਾਰ ਗਿਆ ਤੇ ਕੋਈ ਹੋਰ ਨੁਕਸਾਨ ਹੋ ਗਿਆ ਜਿਹਦਾ ਪੁੱਤ ਧੀ ਕੋ ਚੱਟੇ ਨਾ ਮਰ ਗਿਆ ਉਹੀ ਬੰਦੇ ਉੜਦੇ ਆ ਬਾਕੀ ਘਰਾਂ 'ਤੇ ਬੈਠੇ ਇਹ ਵਾਰੀ ਸਾਰਿਆਂ ਦੀ ਆ ਜਾਣੀ ਹੈ ਅੱਜ ਇਹ ਤੇ ਕਲਪ ਦੇ ਫਿਰਦੇ ਆ ਪਿੰਡ ਦੇ ਫਿਰਦੇ ਸਾਰਾ ਨੁਕਸਾਨ ਹੋ ਗਿਆ ਬਾਕੀ ਘਰਾਂ 'ਤੇ ਬੈਠੇ ਤੇ ਕੱਲ ਨੂੰ ਖਬਰਾਂ ਅਗਲੇ ਸਾਲ ਕੋਈ ਨੁਕਸਾਨ ਹੋਰ ਕਿਸੇ ਪਾਸੇ ਹੋ ਜਾ ਉਦੋਂ ਤੋ ਲੋਕਾਂ ਨੂੰ ਅਪੀਲ ਕਰਦਾ ਹਾਂ ਬਾਈ ਇਕੱਠੇ ਹੋ ਕੇ ਛੜਕਾਂ ਦੇ ਨਿਕਲੋ ਤੇ ਚਾਹੁੰਨਿਆ ਹੋਰ ਸਾਡੇ ਕੋਲ ਕੋਈ ਹੱਲ ਨਹੀਂ ਹੈ। ਹੋਰ ਕੀ ਆ ਕਣਕ ਦੇਖੋ ਹੀ ਤੁਸੀਂ 80% ਤਾਂ ਮਰੀ ਗਈ। ਆ ਜਿਹੜੀਆਂ ਬੱਲੀਆਂ ਖੜੀਆਂ ਆਂਗਾ ਇਹ ਵੀ ਟੁੱਟੀਆਂ ਨੇ, ਦੇ ਹਰੀਆਂ ਇਹਨਾਂ ਦਾ ਝੰਡਾ ਪਤਾ ਹੈ ਨਹੀਂ। ਆ ਝੰਡਾ ਪਤਾ। ਬਹੁਤ ਜ਼ਿਆਦਾ ਨਹੀਂ। ਪਾਦਾ ਬਾਈ ਵਿੱਚੋਂ। ਇਹ ਦਾਨੇ ਕਿਵੇਂ ਪੜਦੇ। ਇਹਦੇ ਬਾਕੀ ਦਾਣੇ ਨਹੀਂ ਪੈਣਾ।